हटाना मैं ले।
ਇੱਕ ਇੱਕ ਮਿੰਟ, ਓਏ ਇੱਕ ਮਿੰਟ ਛੱਡ, ਓਏ ਇੱਕ ਇੱਕ ਮਿੰਟ।
ਉਹ ਲਾਲੀ ਇਹ ਗੱਲਾਂ ਦਾ ਫਾਇਦਾ ਨਹੀਂ।
ਮੈਂ ਜੱਦਾ ਤੁਰਿਆ ਨਾ ਤੇਰੇ ਮਾਰਾ, ਤੂੰ ਭਗਾਈ ਕਰਦਾ ਹੁਣ।
ਉਹ ਬਰਗਟਾ ਗੱਲਾਂ 'ਚ ਫਾਇਦਾ ਨਹੀਂ ਹੁੰਦਾ ਕੋਈ ਓਏ।
ਅਰਬਾ ਕਹੀ ਜਾਂਦਾ ਫਿਰ ਹੋਰ ਕੀ ਆ ਓਏ, ਹੋਰ ਕੀ ਆ?
ਨਹੀਂ ਨਹੀਂ ਮੈਂ ਨਹੀਂ
ਰੱਖਦਾ ਗੱਲ ਨੂੰ ਤਾਂ ਤਾਂ ਸਿਉਣਾ ਗੱਲ ਸੁਣ, ਐਵੇਂ ਗੇੜੇ ਨਾ ਮੋੜੀ ਜਾਂਦਾ।
ਨਹੀਂ ਮੰਗੇ, ਨਹੀਂ ਯਾਰ ਮੰਗੇ ਨਹੀਂ, ਗਲਤ ਹੋ ਜਾਂਦਾ, ਮੈਨੂੰ ਘਾਟਾ ਪੈਂਦਾ ਮੇਰਾ।
रहने मंगे यार, ये आदमी बहुत बेकार हो गया यार।
ਨਹੀਂ ਰਹਿਣ ਦੇ।
वो तो लगेगा गिनने जाएगा।
इनके चौदह सौ।
ਹਾਂ, ਉਹ ਚੱਲਦੇ ਆ ਯਾਰ। ਓਏ ਇੱਕ ਮਿੰਟ ਛੱਡ, ਓਏ ਇੱਕ ਮਿੰਟ ਦਾ ਛੱਡ, ਇੱਕ ਮਿੰਟ, ਇੱਕ ਮਿੰਟ।
ਕਹੀ ਤਾਂ ਤੇਰੀ ਮਰਜ਼ੀ, ਪਰ ਵਿਕਣਾ ਇੱਥੇ ਹੀ ਆ ਮੈਨੇ।
ਨਹੀਂ ਮੰਗੇ, ਮੈਂ ਤੇਰਾ ਮੰਨ
ਹਾਂ, ਜਿਹਨੂੰ ਮਰਜ਼ੀ ਵੇਚ ਲਈ ਤੂੰ, ਵਿ- ਵਿਕਣੀ ਆਈ ਹੈ, ਤੁਹਾਡੀ ਮਰਜ਼ੀ ਆ।
ਪਰਦਾ ਮੰਨ ਲਓ ਗੱਲ, ਤੜਕੇ ਦਾ ਵੇਲਾ, ਬੌਣੀ ਦਾ ਟਾਈਮ ਆ,
ਹਾਂ,
ਨਹੀਂ
ਵਿਕਣੀ ਆਈ ਆ, ਤੇਰੀ ਕੋਲੇ ਆ, ਤੇਰੀ ਮਰਜ਼ੀ ਆ ਲਾਲੀ। ਨਾ ਵਿਕਾਉ ਤਾਂ ਗੱਲ ਵੱਖਰੀ ਆ।
ਮੰਨੀ ਦਾ ਹੁਣ
ਨਹੀਂ ਮੰਗੇ, ਮੰਨਣ ਵਾਲੀ ਗੱਲ ਮੰਨ ਲੈਂਦੇ। ਮੈਂ ਕਮਲ ਮਾਰ ਬੱਚਾ ਛੱਡਦਾ ਮੈਂ
ਨਹੀਂ ਬੱਚਾ ਬਿਨਾਂ
ਦੇਖੀ ਸਿੰਘ ਨਾ ਮਾਰੇ ਪੁੱਤ।
ਦੋ ਦੰਦ ਮੂੰਹ ਆਇਆ ਬੈਠ।
ओए एक में घटा गया छह हजार एक में। हाँ,
ਨਹੀਂ ਮੰਗੇ, ਨਹੀਂ
ਨਫਾ ਟੁੱਟਦਾ ਫਾਇਦਾ।
ਆ ਸੁਣ ਓਏ, ਆ ਸੁਣ, ਓ ਸੁਣ, ਓ ਇੱਧਰ ਸੁਣ ਪਹਿਲਾਂ, ਓ ਇੱਧਰ ਪਹਿਲਾਂ ਸੁਣ ਲਾ।
ਨਹੀਂ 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 ਨਹੀਂ, ਇਹ ਨਹੀਂ ਗੱਲ
तो फड़ ले, पैसे तो फड़ ले।
ਆ ਲੈ ਇੱਕ ਦੋ ਤਿੰਨ, ਮੋੜੂ ਮੜਾਊ ਮਠਿਆਈ ਖਾਊ। ਜੇ ਮੋੜਦਾ ਹੁਣ ਨਾ ਇਹ ਦੇਖ ਲਈ ਵੀ ਕੀ ਬਣੂਗਾ ਕੀ ਨਾ, ਜਦ ਉੱਤੇ ਆ।
इनके चौदह हटाना मैं ले।
ਇੱਕ ਇੱਕ ਮਿੰਟ, ਓਏ ਇੱਕ ਮਿੰਟ ਛੱਡ, ਓਏ ਇੱਕ ਇੱਕ ਮਿੰਟ, ਇੱਕ ਮਿੰਟ ਛੱਡ, ਇੱਕ ਮਿੰਟ ਦਾ, ਇੱਕ ਮਿੰਟ ਦਾ ਛੱਡ, ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਦਾ ਛੱਡ।
हटाना। ना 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 भैया, मैं नहीं मैं ले ना ना मैं नहीं लूंगा। हाँ ना हाँ ना मैं नहीं लूंगा, मैं लूंगा नहीं
ਓਏ ਬੁੱਟ ਖੜੇ, ਇੱਕ ਮਿੰਟ ਛੱਡੀ, ਇੱਕ ਇੱਕ ਮਿੰਟ ਦਾ ਛੱਡ ਦੇ, ਇੱਕ ਮਿੰਟ ਛੱਡ। ਮੈਂ ਮੈਂ ਉਹ ਤੋਂ ਛੱਡ ਦੇ, ਮੈਂ ਛੱਡ
ना भैया, ना ना मैंने ले लिया।
ਫੜ, ਤੂੰ ਭਗਾਈ ਕਰੀ ਜਾਂਦਾ ਤੇਰੇ ਨਾਲ ਜੱਦਾ,
ਨਹੀਂ ਮੰਗੇ, ਨਹੀਂ ਨਹੀਂ
ਉਹ ਲਾਲੀ ਇਹ ਗੱਲਾਂ ਦਾ ਫਾਇਦਾ ਨਹੀਂ।
ਮੈਂ ਜੱਦਾ ਤੁਰਿਆ ਨਾ ਤੇਰੇ ਮਾਰਾ, ਤੂੰ ਭਗਾਈ ਕਰਦਾ ਹੁਣ।
ਧੱਕਾ ਕਰੀ ਜਾਂਦੇ ਬਾਈ ਤੁਸੀਂ।
ਮੈਂ ਉਹਦੇ ਨਾਲ ਉਹ ਕਰਕੇ ਉਹ ਕਰ ਦਾਂਗਾ।
ना ना तू पक्का करिया कच्चा कर मुझे नहीं चाहिए।
ਨਹੀਂ ਹੋਣੀ ਮੰਗੇ,
ਮੋੜੀ ਨਾ ਹੁਣ, ਜੇਬ ਚ ਰੱਖ ਲੈ। ਚੱਲ ਚੱਲ, ਹੈਂ, ਚਲੋ ਚਲੋ ਉਸੇ
जब जो भारत के बात है।
ਲਓ।
ਉਹ ਬਰਗਟਾ ਗੱਲਾਂ 'ਚ ਫਾਇਦਾ ਨਹੀਂ ਹੁੰਦਾ ਕੋਈ ਓਏ।
हम्म।
ਇਸ ਦੀ ਝਾਕ ਵੱਡੀ ਆ ਨਾ, ਚੰਗੀ ਹੈ ਝੂਠੀ ਹੈ, ਚੰਗੀ ਹੈ ਝੂਠੀ ਹੈ। ਲੈ ਫੜ।
ਨਹੀਂ ਮੰਗੇ, ਨਹੀਂ ਹੋਣੀ, ਨਹੀਂ ਹੋਣੀ।
ਪੈਂਦਾ ਬਹੁਤ ਘਾਟਾ ਮਰੀ ਜਾਂਦਾ ਜਮੀ।
ਭਕਾਈ ਕਰੀ ਜਾਂਦੇ ਹੋ, ਘਾਟਾ ਭੈਣ ਦੇ ਤੁਸੀਂ ਵੀਡੀਓ ਤੇ ਜਾ ਕੇ ਮਰਦੇ ਹੋ। ਤੁਹਾਨੂੰ ਕੋਈ ਕਿਸੇ ਨੇ ਸੁੱਖੇ ਦਿੱਤਾ ਵੀ ਮਰਨਾ ਹੀ ਆ?
ਮਰਿਆ ਜਾਂਦਾ ਕਈ।
ਪਰ ਹੁਣ ਜਿਉਂਦੇ ਹੋ ਜਾਓਗੇ, ਕੋਈ ਨਹੀਂ ਫੜਦਾ।
ਫੜ ਲਓ, ਹੋਰ ਲੈ ਕੇ ਵੇਚ ਲਿਓ।
ਆਹੋ, ਫੜਦਾ ਲਾਲੀ ਓਏ।
ਕਿੰਨਾ ਕੁ ਵੇਚ ਲਈਏ ਭਰਾਵਾ,
ਜੇ ਤਾਂ ਉਸੇ ਗੱਲ 'ਚ ਹੀ ਹੋਣਾ ਤਾਂ ਤੇਰੀ ਮਰਜ਼ੀ ਵਾਲਾ ਫੜ।
ਦਸ ਵੀਹ ਹਜ਼ਾਰ ਦਾ ਪਾ ਲਈਏ।
ਸਾਡੇ ਡੈਂਗੇ ਦੀ ਕਰਕੇ ਦੇਖੂੰਗਾ।
ਨਹੀਂ ਨਹੀਂ
ਅਰਬਾ ਕਹੀ ਜਾਂਦਾ ਫਿਰ ਹੋਰ ਕੀ ਆ ਓਏ, ਹੋਰ ਕੀ ਆ?
ਨਹੀਂ ਨਹੀਂ ਮੈਂ ਨਹੀਂ ਪਚਵੰਜਾ ਦੀ ਗਿਆ
ਕੀ ਕਿਹਾ ਮੈਂ ਇਹਨੇ?
ਉਹ ਤੂੰ ਰਵਾਜ ਗਏ ਨੇ ਉੱਥੇ।
ਮੈਂ ਕਹਾਂ ਤੂੰ ਕਰ ਦੇ, ਤੂੰ ਕਰ ਦੇ, ਨਹੀਂ ਹੋਣੀ ਮੰਗੇ, ਨਹੀਂ
ਹਾਂ, ਤੇ ਮੈਂ ਤੈਨੂੰ ਕਹੀ ਤਾਂ ਕਹਿੰਦਾ ਕਰੀ ਜਾਂਦੇ ਨੇ।
ਲਾਲੀ ਅੱਜ ਇੱਜ਼ਤ ਵਾਲਾ ਕੰਮ ਨਹੀਂ, ਤੂੰ ਗਲਤ ਕਰੀ ਜਾਂਦਾ ਕੰਮ।
ਲਾਲੀ ਤੂੰ ਗਲਤ ਕਰਦਾ ਕੰਮ,
ਤੂੰ ਹੀ ਗਲਤ ਕਰਦੇ ਫਿਰ।
ਅਸੀਂ ਨਹੀਂ ਗਲਤ ਕਰਦੇ,
ਪਿੱਛੇ ਨੂੰ ਜਾਣਾ, ਪਿੱਛੇ ਨੂੰ ਜਾਣਾ, ਗਲਤ ਕਰਦਾ ਤੂੰ
ਅਸੀਂ ਭੈਣ ਦਾ ਸੌਦਾ ਕਰਕੇ ਵਧਾਈ ਜਾਂਦੇ, ਤੂੰ ਗਾਹਾਂ ਵਧੀ ਜਾਂਦਾ।
ਹੈ।
ਅੱਗੇ ਕਿਤੇ ਗਲਤ ਕੀ ਸੌ ਮੈਂ ਵੇਖਿਓ ਤੂੰ।
ਤੇ ਫੇਰ
ਹੁਣ ਤੂੰ ਕਹਿ ਨਿਰਵਾ ਗੁਰਦੁਆਰੇ ਦੀ ਸਹੁੰ ਖਾ। ਨਹੀਂ ਮੈਂ ਖਾਦਾ
ਇਹ ਪਚਵੰਜਾ ਦੀ ਆ।
ਨਾ, ਮੈਂ ਤੂੰ ਦੇਖ ਜਿਹੜੀ ਗੱਲ ਕਹੀ ਹੈ, ਜਦ ਤੇਰੀ ਗੱਲੋਂ ਮੈਂ ਭੱਜਾਂ, ਜੇ ਤੂੰ
ਤੂੰ ਕਿੰਨੇ ਦੀ ਕਿਹਾ ਤੂੰ?
ਕਹਿ ਤਾਂ ਕਹਿ ਪਏ ਨਹੀਂ ਮੈਂ ਫਿਰ।
ਜੇ ਕਹਿਤਾ ਤਾਂ ਆ ਫੜ ਫਿਰ, ਹੁਣ ਬੋਲੀ ਨਾ, ਮਹਾਰਾਜ ਦੀ ਕਸਮ ਆ, ਹੁਣ ਬੋਲੀ ਨਾ, ਜਿੰਨੇ ਮਰਜ਼ੀ ਦੇ ਦਿਆਂ ਤੈਨੂੰ, ਉਹ ਕਰਤਾ ਅੱਧ ਕਰਤਾ ਵਰਤੀ ਵਿਚਾਲੋ
ਨਹੀਂ ਕਿਤੇ ਨਹੀਂ ਨਹੀਂ
ਉਹ ਰੱਖ ਲੈ ਯਾਰ, ਐਵੇਂ ਗੱਲਾਂ ਦਾ ਫਾਇਦਾ ਕੋਈ ਓਏ?
ਐ ਤੇਰੀ ਕਰਤੀ। ਹੁਣ ਮੈਂ ਕਿਸੇ ਗੱਲ ਮੈਂ ਉਹਦਾ ਫੇਰ ਵੀ ਨਹੀਂ ਉਹ ਕਰਦਾ ਮੈਂ।
ਨਹੀਂ ਬਈ ਇਹ ਤੈਨੂੰ ਰਵਾ ਮੂੰਹ ਨਿਕਲ ਗਿਆ। ਕਹਿ ਤਾਂ ਕਹਿ ਤਾਂ ਫਿਰ ਉਦੋਂ ਘੱਟ ਉਦੋਂ ਘੱਟ ਰੱਖੀ
ਲਾਲੀ ਹੁਣ ਤੂੰ ਉਹ ਕਰਦਾ, ਅੜੀ ਕਰਦਾ ਲਾਲੀ।
ਚੱਲ ਤੇਰੀ ਮਰਜ਼ੀ ਹੈ ਲਾਲੀ, ਇਹ ਗੱਲਾਂ ਦਾ ਫਾਇਦਾ ਨਹੀਂ ਕੋਈ।
ਅੜੀ ਨਹੀਂ ਕਰਦਾ ਮੈਂ ਚੰਗੀ।
ਉਹ ਫਿਰ ਹੁਣ ਲੈ ਲਓ ਮੈਂ ਨੂੰ ਟੂਏ ਚ, ਬਹੁਤ ਵਧੀਆ, ਲੈ ਲਓ ਟੂਏ ਚ ਜਿਹੜੀ ਭੈਣ ਦੇਣੀ ਉਹ ਮੰਨਣੀ ਨਹੀਂ। ਉਹ ਕਹਿੰਦੇ ਹੁੰਦੇ ਗੱਲਾਂ ਗੱਲਾਂ ਨਹੀਂ ਦੇਣਾ, ਭੇਲੀ ਨੂੰ ਬਾਜਾਂ ਮਾਰਨੀਆਂ।
ਹਾਂ
ਇਹ ਤੂੰ ਦੇਖ ਲਈ,
ਕੋਈ ਗੱਲ ਨਹੀਂ, ਅੱਗੇ ਕਿੰਨੇ ਆਵਾਜ਼ਾਂ ਮਾਰ ਕੇ ਲਈ
ਤੇ ਫੇਰ
ਜਦੋਂ ਸਹੀ ਸੀ ਨਾ, ਹੁਣ ਨੂੰ ਤੈਨੂੰ ਖਿੱਚਿਆ ਹੁੰਦਾ। ਮੈਂ ਤੇਰੀ ਇਸ ਗੱਲ ਦੀ ਉਹ ਕਰਦਾ ਵੀ ਨਾ ਯਾਰ ਬੰਦੇ ਦੇ ਉਹ ਹੈ,
ਬਸ ਠੀਕ ਹੈ ਫਿਰ, ਤੈਨੂੰ ਕਹਿ ਦੇ ਲੈ ਜਾ।
ਤੇ ਮੈਂ ਵੀ ਤੈਨੂੰ ਲਾਲੀ ਉਹੋ ਜਿਹੀ ਗੱਲ ਨਹੀਂ ਕਹੀ।
ਨਹੀਂ ਫਿਰ ਫਿਰ ਇਸ ਤੋਂ ਬਾਅਦ ਮੰਗੇ ਨਹੀਂ ਯਾਰ, ਮੰਗੇ ਨਹੀਂ, ਮੰਗੇ ਨਹੀਂ ਇੰਨੇ
अबे लंगड़ा आदमी रहने बैठे रहने।
ਆ ਜਾ ਯਾਰ,
ਮੰਗੇ ਸੌ ਕਸਮ ਲੱਗੇ ਦੋ ਦੀ ਮੈਂ ਲਈ ਹੈ।
ਸੁਣ ਲਾ ਹੁਣ ਤੇਰੀ ਦੋ ਦੀ ਲਈ।
ਦਸ ਰੁਪਏ ਦਾ ਗਲਤ ਯਾਰ, ਅਗਲਾ ਕਹਿੰਦਾ ਡੇਂਗੇ ਕਰਕੇ ਡੇਂਗੇ ਖੰਮਾ ਵੀ ਕਹੀ ਜਾਂਦਾ, ਤੂੰ ਸਾਡਾ ਵੀ ਉਲਟ ਹੁੰਦਾ, ਉਹਦੀ ਬੱਚਾ ਫੜਦੇ ਆਖਿਆ ਚੰਗਾ
ਅਰਵਾ ਨਹੀਂ ਓਏ ਬੱਚਾ ਨਹੀਂ ਫੜਿਆ ਜਾਂਦਾ।
ਤੂੰ ਲਾਲੀ ਉਵੇਂ ਨਹੀਂ ਲਾਲੀ, ਮੈਂ ਤੈਨੂੰ ਦੱਸਾਂ,
ਨਹੀਂ, ਜਦੋਂ ਬਾਈ ਨੇ ਕਿਹਾ ਬੱਚਾ ਛੱਡ ਉਹਦੀ ਕਿਹਾ।
ਨਹੀਂ
ਥੋੜਾ ਹੱਥ ਨਾ ਪਾ, ਪਏ ਤਾਂ ਲੈ ਕੇ ਜਾਊਂ ਮੈਂ, ਛੱਡ ਕੇ ਨਹੀਂ ਜਾਂਦਾ। ਇਹਨੂੰ ਗੇੜੇ ਨਾ ਐ ਨਾ ਕਰ।
ਅੱਜ ਵਾਲੇ ਥੋੜੀ ਵਰਤਣਾ, ਗਾਂ ਨੂੰ ਵੀ ਮਾਲ ਵੇਚਣਾ, ਅੱਜ ਹੀ ਥੋੜੀ ਵਰਤਣਾ ਵੀ ਅੱਜ ਹੀ ਚੁੱਪ ਹੋ ਗਈ।
ਅੱਜ ਜਿਹੜੀ ਗੱਲ ਮੈਂ ਤੈਨੂੰ ਕਹਿੰਦਾ ਨਾ, ਅੱਜ ਇਹ ਸੋਚੀ ਵੀ ਮੰਗੇ ਨੇ ਮੈਨੂੰ ਪੰਜ ਹਜ਼ਾਰ ਘਾਟਾ ਪਾਤਾ, ਇਹ ਗੱਲ ਕਹਿ ਦੀ।
ਨਹੀਂ ਨਹੀਂ ਇਹ ਮਾਨ ਫਿਰ ਤੂੰ ਬਹੁਤ ਘੱਟ ਤੇ ਮੈਂ ਫੇਰ ਵੀ ਜਿਹੜੀ ਗੱਲ ਕਹਿ ਤੀ ਜਦੋਂ ਮੈਂ ਫੜ ਕੇ ਲੈ ਜਾ। ਨਹੀਂ ਨਾ ਕਹਿ ਫਿਰ, ਉਹ ਐਵੇਂ ਉਹ ਤਾਂ ਗਲਤ ਕਰਤਾ।
ਸਹੀ ਆ ਬਈ, ਯਾਰ ਧੱਕਾ ਹੀ ਕਰੀ ਜਾਂਦਾ, ਫਰਕ ਦਾ ਵੀ ਕੋਈ ਹੈ ਨਹੀਂ, ਦੇ ਦੇ।
ਗੱਲ ਹੁਣ ਫਰਕ ਨਹੀਂ ਲਾਲੀ, ਤੂੰ ਨਹੀਂ ਛੋਟਾ ਵੀਰ, ਹੁਣ
ਨਹੀਂ ਹੁਣ
ਕਾਰੋਬਾਰੀ ਬੰਦੇ ਦੀ ਚੱਲਦੀ
ਤੇਰੀ ਗੱਲ ਆ, ਹੁਣ ਕੋਈ ਫਰਕ ਨਹੀਂ।
ਇਹ ਕਾਰੋਬਾਰ ਅੱਗੇ ਲੱਗੀ ਤੇ ਨਹੀਂ ਘਾਟਾ
ਹੁਣ ਤਾਂ
ਤੇ ਘਾਟੇ ਵਾਧੇ ਤਾਂ ਪੈਂਦੇ ਆ, ਮੈਂ ਫਾਇਦੇ ਵੀ ਹੈ ਨਹੀਂ, ਇਹ ਵੀ ਤੈਨੂੰ ਦੱਸ ਦਿੰਦਾ।
ਨਹੀਂ ਘਾਟਾ ਪੈਂਦਾ। ਕੋਈ ਕੋਈ ਗੱਲ ਨਹੀਂ,
ਫਾਇਦਾ ਹੀ ਨਹੀਂ ਚੱਲਦੀ ਹੈ।
ਚਲੋ ਤੇਰੀ ਕਿਸਮਤ ਤੇਰੀ ਹੋਵੇ।
पैसे रख रहे हैं, पैसा कहाँ जा रहा है?
ਲਾਲੀ, ਉਹ ਲਾਲੀ
इसे तो मुझे डर लग रहा है छूने में भी।
ਕੜੇ ਵਰਗਾ ਜਵਾਨ ਸੀ, ਕੜੀ ਵਰਗਾ।
पूरी सेहत खराब है। हाँ।
ਐ ਭੱਜ, ਫੜ ਲੈ ਫੜ ਲੈ ਫੜ ਲੈ, ਰੱਖ ਲੈ, ਚੰਗਾ ਰਹੇਗਾ।
ਕਰ ਲੈ ਬੋਣੀ।
ਜਿਵੇਂ ਤੈਨੂੰ ਆਖਿਆ ਉਵੇਂ ਰੱਖਦਾ ਨਹੀਂ ਰੱਖਣੀ।
ਲਾਲੀ ਇੱਕ ਤੈਨੂੰ ਮੈਂ ਦੱਸਾਂ, ਮੇਰੇ ਬੰਨੂ ਤੇਰੀ ਦੋ ਲੱਖ ਦੀ ਵਿਕੇ, ਜੇ ਤੂੰ ਮੈਨੂੰ ਐਂ ਕਹਿ ਕੇ ਮੋੜਦਾ, ਜੇ ਤੂੰ ਮੈਨੂੰ ਗੱਲ ਕਹੀ ਆ, ਜੇ ਮੈਂ ਤੈਨੂੰ ਕੱਚੇ ਪੈਸੇ ਕਹੇ ਆ, ਅਰੇ ਦੀ ਕਸਮ ਗੱਲ ਸੁਣ
ਨਹੀਂ ਮੰਗੇ ਤੂੰ ਫਿਰ ਉਵੇਂ ਨਾ- ਮੈਂ ਤੈਨੂੰ ਭਰਾ ਹੀ ਕਰਕੇ ਆਪਦੀ ਗੱਲ
ਤੇ ਜੇ ਮੈਂ ਭਰਾ ਬਣ ਕੇ ਮੈਂ ਤੈਨੂੰ ਉਹੀ ਗੱਲ ਕਹਿਣਾ।
ਨਹੀਂ ਫਿਰ ਉਵੇਂ ਕਹੀ, ਮੈਂ ਤੈਨੂੰ ਕਹਿੰਦੇ ਜੇ ਹੈਗਾ ਰਾਤ ਦਾ ਤਾਂ ਮੈਂ ਫੜ ਕੇ ਲੈ ਜਾਣੀ।
ਦੱਸ
ਬਾਲਾ ਕਰਨਾ ਪੈਂਦਾ ਵੱਡੀ ਬਹੁਤ ਮੈਂ ਯਾਰ ਭੈਣ ਦੇ।
ਇਹ ਤਿੰਨ ਘੱਟ ਬਸ।
ਨਹੀਂ ਨਹੀਂ
ਓਏ ਹੁਣ ਬੋਲੀ ਨਾ, ਬੋਲੀ ਨਾ ਬਾਈ ਯਾਰ, ਮਾੜਾ ਜਿਹਾ ਪਿੱਛੇ ਨੂੰ ਹਟ ਜਾਓ, ਮੈਂ ਉਹ ਕਰਦੀ ਐ, ਪਿੱਛੇ ਨੂੰ ਹੋ ਜਾਓ ਮਾੜਾ ਜਿਹਾ। ਠੀਕ ਆ ਹੁਣ?
ਨਹੀਂ।
ਓਏ ਹੁਣ ਨਾ ਬੋਲੀ ਐਵੇਂ। ਨਹੀਂ ਨਹੀਂ, ਮੇਰੇ ਮੂੰਹ ਚੋਂ ਹੋਰ ਸੁਣ ਹਨਾ, ਪੈਸੇ ਗਿਣ ਲੈ, ਪਕਾਈ ਨਾ। ਜਿਹੜਾ ਤੈਨੂੰ ਉਹ ਦੇ ਵਿੱਚ ਇੱਕ ਨਿਸਗਾ ਵੀ ਵੱਧ ਹਨਾ, ਪਕਾਈ ਕਰੀ ਜਾਂਦਾ।
ਉਹ ਲਾਲੀ ਮੰਨਿਆ ਕਰੋ ਕਿ ਇਹਦੀ ਇੱਜ਼ਤ ਰੱਖਿਆ ਕਰੋ।
ਮੈਂ ਨਹੀਂ ਫਿਰ ਨਹੀਂ ਮੈਂ ਕਰੀ ਆਪਦੀ ਗੱਲ ਨਹੀਂ ਕੋਈ ਨਹੀਂ।
ਇੱਕ ਗੱਲ ਦੱਸਾਂ ਤੈਨੂੰ, ਇਹ ਆਏ ਨਾ ਭੱਜ ਵੀ ਮੰਗਾ ਉਹ ਕਹੀ ਜਾਂਦਾ, ਇੱਕ ਤੇਰੀ ਯਾਰੀ ਨੂੰ ਉਹ ਕਰਤਾ, ਭੈਣ ਚੋਦ ਦਾ ਕੰਮ ਆ। ਇਧਰ ਸੁਣ, ਜਿਹੜੇ ਹਿਸਾਬ ਦੀ ਥੱਲਿਓ ਮੈਂ ਐਸਾ ਨਾ, ਉਥੋਂ ਕੁਛ ਵੀ ਨਹੀਂ ਹੋਣਾ। ਜਿਹੜੇ ਹਿਸਾਬ ਨਾਲ ਥੱਲਿਓ ਆ, ਜਿਹੜੀ ਗੱਲ ਮੈਂ ਕਹਿੰਦਾ, ਜਿਹੜੀ ਗੱਲ ਤੈਨੂੰ ਮੈਂ ਕਹਿੰਦਾ, ਉਹ ਤੂੰ ਸੱਟ ਨਾ ਖਾ ਲਿਓ ਯਾਰ, ਇਹਦੇ ਮਰਵਾ ਦਿਓ, ਪਿੱਛੇ ਹਟ ਜਾਓ ਪਹਿਲਾਂ ਹੀ।
ਤੈਨੂੰ ਵੇਖ ਕੇ ਮੈਂ ਵੇਖਦਾ।
ਉਹ ਇੱਧਰ ਹੋ ਜਾ, ਇੱਧਰ ਹੋ ਜਾ, ਉੱਠ ਕੇ
ਫੜ ਜਾ, ਕੋਈ ਨੀ। ਛੱਡ ਪਰਵਾਹ, ਫੜ ਤੂੰ ਮਾੜਾ।
ਇੱਧਰ ਹੋ ਜਾ। ਉਹ ਦੇਖੀ ਯਾਰ, ਪਾਲਾ ਜੇਬ ਚ
ਨਹੀਂ ਪਾਉਣ ਵਾਲੀ ਗੱਲ ਨਹੀਂ ਬਣੀ।
ਐਵੇਂ ਨਾ ਭੈਣ ਚੋ ਡਾਕਟਰ ਦੇ ਕਿੰਨੇ ਦੇ ਤੇ ਉਹ ਮਰੀ ਜਾਂਦਾ, ਆਪਦੇ ਭਕਾਈ ਕਰੀ ਜਾਂਦਾ, ਰੱਖ ਜੇਬ ਚ। Thank you, ਮਿਹਰਬਾਨੀ ਬਾਈ, thank you. ਵਾਹ ਜੀ ਵਾਹ ਜੀ ਵਾਹ। ਹਾਂ ਵੀਰ ਆ ਜਾਓ, ਕੋਈ ਨਾ, ਮੈਂ ਇਹਨੂੰ ਵੀਰ ਨੇ ਬੁਲਾਇਆ, ਮੈਂ ਤਾਂ ਤਾਂ ਕਰਕੇ।
ਨਹੀਂ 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 ਨਹੀਂ, ਕਰ ਲੋ ਕਰ ਲੋ ਕਰ ਲੋ, ਨਹੀਂ ਨਹੀਂ,
ਨਹੀਂ ਕੋਈ ਨਾ, ਕੋਈ ਨਹੀਂ, ਕੋਈ ਨਹੀਂ। ਹਾਂ ਜੀ,
ਨਹੀਂ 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 ਨਹੀਂ।
ਜਾਣ ਦੇ ਤਾਂ। ਮੈਂ ਦੱਸਿਆ ਹੀ ਸੀ ਬਾਪੂ।
ਕਿਹੜਾ ਪਿੰਡ ਆ ਵੀਰ?
ਉਹ ਜਾਇਜ਼ ਦੱਸ ਯਾਰ,
ਪਿੰਡ ਚੱਕ ਅਤਰ ਸਿੰਘ ਵਾਲਾ ਸਾਡਾ, ਹੋਰ ਕਿਹੜਾ ਪਿੰਡ?
ਤੇਰੇ ਪਿੰਡੋਂ।
ਹਾਂ, ਇਹ ਮਾਝੇ ਬਾਈ ਦੀ।
ਅੱਛਾ
ਹਾਂ।
ਦੇ ਸਾਈ,
ਜਾਇਜ਼ ਗੱਲ ਨਿਬੇੜੋ। ਸਿੱਕਾ ਜਿਹਾ ਤਾਂ ਹੋਵੇ ਕੋਈ ਹੈ ਤਾਂ
ਕੀ ਕਿਹਾ ਇਹਨੇ? ਤੂੰ ਕੀ ਕਿਹਾ?
ਵੀਹ ਦੀ ਕਹਤਾ ਯਾਰ ਤੂੰ
ਧੱਕਾ। ਤੂੰ ਕੀ ਕਿਹਾ?
ਕਿਵੇਂ? ਮੈਂ ਤਾਂ ਇਹਨੂੰ ਪਝੱਤਰ ਦੀ ਕਿਹਾ ਸੀ, ਇਹਦਾ ਸੱਤਰ ਦੀ, ਤੁਹਾਡਾ ਬੰਦਾ ਸੱਤਰ ਦੀ ਆ, ਮੈਂ ਤਾਂ ਸੱਤਰ ਦੀ ਚਾਰ
ਤੂੰ ਕੀ ਕਿਹਾ?
ਉਹ ਲਿਖੀ ਦੀ ਵੀ ਕਹਿੰਦਾ ਸੀ, ਉਹ ਲੰਬਾ ਜਿਹਾ ਮੁੰਡਾ ਕਹਿੰਦਾ ਲਿਖੀ ਲਾਈ ਜਾਂਦਾ, ਕਹਿੰਦਾ ਯਾਰ
ਲਾਈ ਯਾਰ, ਜੇ ਤੈਨੂੰ ਕਿਹਾ ਤਾਂ ਲੈ ਤੂੰ ਵੀ ਬਸ ਕਰਾ ਮੈਂ ਤਾਂ।
ਦੂਰ ਜਾ ਦੇ, ਨੇੜੇ ਹੋਣ ਵਾਲੀ ਗੱਲ ਹੋ।
ਚੱਲ ਤੁਸੀਂ ਵੀ ਨੇੜੇ ਲਾਓ ਕੁਛ, ਫਿਰ ਪਤਾ ਤਾਂ ਲੱਗੇ।
ਹਾਂ ਵੀ ਤੂੰ ਕੋਈ ਗੱਲ ਤਾਂ ਉਹੀ ਹੈ।
ਪੱਕਾ ਯਾਰ ਮੁੱਲ ਲਾ ਯਾਰ।
ਮੈਂ ਤਾਂ ਫਿਰ ਆ ਲੈ ਪੱਚੀ ਦੀ ਹੋਈ ਦੱਬ ਦਿਆਂਗੇ। ਨਹੀਂ
ਨਹੀਂ
ਹਾਂ,
ਨਹੀਂ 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 ਬਾ
ਫਿਰ ਕਿਵੇਂ ਹੋਣੀ ਹੈ? ਇਹ ਤਾਂ ਮੈਂ ਮੋੜ ਦੇਣਾ।
ਨਹੀਂ ਨਹੀਂ, ਇਹ ਤਾਂ ਮੈਂ ਤੇਰੀ ਗੱਲ ਨਾਲ
ਦੱਸ ਫਿਰ, ਐਂ ਕਹਿ ਕੇ ਮੈਨੂੰ ਕਹਿ ਵੀ ਐ ਹੁੰਦੀ
ਤਾਂ ਪੰਜ ਸੌ ਘੱਟ ਲੈ ਜਾ, ਹੋਰ ਕੀ ਹੋਣਾ।
ਬਾਹਲੀ ਸਿਆਣ ਚ ਖੁੱਬਿਆ ਪਾ, ਇੰਨੀ ਸਿਆਣ ਕੰਮ
ਫੇਰ ਨਹੀਂ ਪੰਜ ਸੌ ਘੱਟ ਨਾ, ਫਿਰ ਤੂੰ ਹਜ਼ਾਰ ਪੰਦਰਾਂ ਸੌ ਵੀ ਕਹਿ ਦੇ, ਉਹ ਨਹੀਂ ਗੱਲ ਬਾਤ।
ਨਹੀਂ, ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ।
ਉਹ ਪੰਜ ਸੌ ਭਰਤੀ ਲੈ ਲਿਓ ਸਰਦਾਰ ਜੀ।
ਮੈਂ ਇਸ ਵਪਾਰ ਸਿਖਾ ਜੂ ਤੈਨੂੰ, ਮੈਂ ਇਸ ਵਪਾਰ ਸਿਖਾ ਜੂ।
ਹੈਂ, ਉਹਦਾ ਕੋਈ ਨਹੀਂ।
ਠੀਕ ਹੈ ਜੀ, ਆ ਜਾਓ, ਆ ਵੀ ਆ।